ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸੋ ਪਹਿਲਾਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਨੇ ਆ ਤੇ ਉਸ ਤੋਂ ਬਾਅਦ ਆਪਾਂ ਲੰਮੀ ਚੌੜੀ ਗੱਲਬਾਤ ਅੱਜ ਇਸ ਮਸਲੇ ਤੇ ਕਰਨੀ ਆ ਕਿ ਕੀ ਇਹ ਲੋਕ ਸੋ ਪਹਿਲਾਂ ਆਹਾ ਸਾਹਮਣੇ ਸਨਮੁਖ ਹੋ ਕੇ ਵੀਡੀਓ ਸੁਣਿਓ ਉਹ ਮਾਰ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਕਿਸੇ ਦਾ ਦੁੱਖ ਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਨ ਚਾਹ ਹੈ ਕਿ ਪੰਤਿਕ ਸਰਕਾਰ ਦੀ ਹਾਂ ਪੰਤਿਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰ ਲੱਗੇ ਤੇ ਸਭ ਤੋਂ ਪ੍ਰੇਸ਼ਾਨ ਪਾ ਕੇ ਕਰ ਦਿੱਤਾ ਸਾਨੂੰ ਉਹਦੇ ਤੇ ਮਾਫੀ ਕਿ ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਐ ਉਹਨਾਂ ਨੂੰ ਜੇਲ੍ਹਾਂ ਚ ਭਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਐ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਮੈਂ ਅੱਜ ਸ਼ਰੋਮੀ ਕਾਲੀਦਨ ਦੇ ਪ੍ਰਧਾਨ ਹੋਂ ਦੇ ਨਾਤੇ ਤੁਸੀਂ ਸੁਣਿਆ ਜੀ ਸੁਗਰੀਵਸਮ ਬਾਦਲ ਨੂੰ ਜਿਹੜੇ ਅੱਜ ਕਾਲ ਤਖਤ ਸਾਹ ਦੇ ਉੱਤੇ ਮਾਫੀ ਮੰਗਦੇ ਆ ਸੋ ਸੁਖਵੀਰ ਸਿਆਂ ਮਾਫੀਆਂ ਅਣਜਾਣ ਪੁਣੇ ਚ ਕੀਤੀਆਂ ਗਲਤੀਆਂ ਨਹੀਂ ਹੁੰਦੀਆਂ ਨੇ ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ ਤਾਂ ਮਾਫੀ ਕਰਦੀਆਂ ਆਈਆਂ ਨੇ ਸੰਗਤ ਵੱਡੀ ਹੁੰਦੀ ਆ ਲੋਕ ਵੱਡੇ ਹੁੰਦੇ ਨੇ ਮਾਫ ਕਰਦੇ ਆਏ ਨੇ ਪਰ ਜੇ ਜਾਣਬੁੱਝ ਕੇ ਮਿੱਥ ਕੇ ਸਿਆਸ਼ਾ ਕੀਤੀਆਂ ਹੋਣ ਪਿੱਠਾ 'ਚ ਛੁਰੇ ਮਾਰੇ ਹੁਣ ਖੰੰਜਰ ਮਾਰੇ ਹੋਣ ਗਦਾਰੀਆਂ ਕੀਤੀਆਂ ਹੁਣ ਆਪਣੇ ਲੋਕਾਂ ਨਾਲ ਆਪਣੀ ਧਰਤੀ ਨਾਲ ਆਪਣੇ ਪੰਥ ਤੇ ਆਪਣੇ ਕੌਮ ਨਾਲ ਉਹਦੀਆਂ ਮਾਫੀਆਂ ਨਹੀਂ ਸੱਜਣਾ ਉਹਦੀਆਂ ਸਜ਼ਾਵਾਂ ਮਿਲਦੀਆਂ ਨਹੀਂ ਬਹੁਤੀ ਸਜ਼ਾ ਤੁਹਾਨੂੰ ਲੋਕਾਂ ਨੇ ਦੇਤੀ ਆ ਰਹਿੰਦੀ ਸਜ਼ਾ ਜਿਹੜੀ ਤੁਸੀਂ ਅੱਜ ਵੀ ਤੂੰ ਅੱਜ ਵੀ ਇਸ ਵੇਲੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਨੂੰ ਗੁਰੂ ਰੰਗ ਸਾਹਿਬ ਨੂੰ ਢਾਲ ਬਣਾ ਕੇ ਵਰਤ ਰਿਹਾ ਤੂੰ ਅੱਜ ਵੀ ਸਹਾਰਾ ਲੈ ਰਿਹਾ ਝੂਠ ਬੋਲ ਕੇ ਉੱਥੇ ਕਿ ਕਿਸੇ ਵੀ ਤਰੀਕੇ ਨਾਲ ਤੇਰੀ ਸਿਆਸੀ ਜਿਹੜੀ ਜ਼ਮੀਨ ਖਤਮ ਹੋ ਚੁੱਕੀ ਐ ਤੁਹਾਡੀ ਖਤਮ ਹੋ ਚੁੱਕਿਆ ਪੰਜਾਬ ਦੇ ਵਿੱਚੋਂ ਤੁਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਹਾਸਲ ਹੋ ਜੇ ਤੇ ਕਿਸੇ ਤਰੀਕੇ ਦੇ ਨਾਲ ਦੁਬਾਰਾ ਸੱਤਾ ਦੇ ਉੱਤੇ ਕਾਬਜ ਹੋ ਜਾऊं ਅੱਜ ਵੀ ਤੂੰ ਇਹ ਬਹੁਤ ਵੱਡਾ ਤੂੰ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ ਉਹ ਵਾਹਿਗੁਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ ਉਹਦੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਉੱਥੇ ਖੜ ਕੇ ਡਰਾਮਾ ਕਰਕੇ ਸਿਰਫ ਤੇ ਸਿਰਫ ਤੈਨੂੰ ਕੋਈ ਪਸਤਾਵਾ ਨਹੀਂ ਦਿਲੋਂ ਕੋਈ ਪਸਤਾਵਾ ਨਹੀਂ ਤੈਨੂੰ ਕੋਈ ਪਸਤਾਵਾ ਨਹੀਂ ਜੋ ਤੇਰੇ ਪਿਤਾ ਜੀ ਨੇ ਕੀਤਾ ਆਪਣੇ 40 45 ਸਾਲਾਂ ਦੌਰਾਨ ਜੋ ਤੂੰ ਕੀਤਾ ਜੋ ਤੇਰੇ ਪਰਿਵਾਰ ਨੇ ਕੀਤਾ ਤੈਨੂੰ ਕੋਈ ਪਸਤਾਵਾ ਨਹੀਂ ਸਿਰਫ ਤੇ ਸਿਰਫ ਆ ਵੋਟਾਂ ਨੇੜੇ ਆਉਂਦੀਆਂ ਦੇਖ ਕੇ 24 ਵਾਲਿਆਂ ਹੁਣਾਂ ਤੂੰ ਡਰਾਮਾ ਖੇਡ ਰਿਹਾ ਆ ਸਟਾਂਟ ਤੋਂ ਖੇਡ ਰਹੇ ਆ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾ ਵੀ ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ ਹੁਣ ਮੈਂ ਤੇਰੀ ਮਾਫੀਆਂ ਦੀਆਂ ਗੱਲਾਂ ਕਰਨੀਆਂ ਛੋਡੇ ਬਾਦਲ ਪਰਿਵਾਰ ਦੀਆਂ ਬਾਦਲ ਲਾਣੇ ਦੀਆਂ ਆਪਾਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਲਤੀਆਂ ਜਿਹੜੀਆਂ ਗਲਤੀਆਂ ਨਹੀਂ ਗਦਾਰੀਆਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਦਾਰੀਆਂ ਤੇ ਸ਼ਾਜਸ਼ਾ ਇਹਨਾਂ ਦੀਆਂ ਗਿਣਾਂਗੇ ਉਹਦਾ ਪਰਦਾ ਫਾਸ਼ ਕਰਾਂਗੇ ਤੁਸੀਂ ਆਪੇ ਧਿਆਨ ਮਾਰਿਓ ਵੀ ਐਡੀਆਂ ਵੱਡੀਆਂ ਗਦਾਰੀਆਂ ਤਾਂ ਐਡਾ ਵੱਡਾ ਪਿੱਠੇ ਸ਼ੁਰਾ ਤੇ ਐਡਾ ਧਰੋ ਸ਼ਾਇਦ ਹੀ ਕਿਸੇ ਦੁਸ਼ਮਣ ਨੇ ਵੀ ਨਾ ਸਾਡੇ ਨਾਲ ਕਮਾਇਆ ਹੋਵੇ ਜਿਹੜਾ ਬਾਦਲ ਲਾਣੇ ਨੇ ਇਸ ਪਨਾਲ ਕੌਮ ਦੇ ਨਾਲ ਆਪਣੇ ਲੋਕਾਂ ਦੇ ਨਾਲ ਇਹਨਾਂ ਨੇ ਗੁਰੂਆਂ ਸਭ ਨੂੰ ਨਹੀਂ ਬਖਸ਼ਿਆ ਇੱਥੋਂ ਤੱਕ ਇਹ ਬੰਦੇ ਚਲੇ ਗਏ ਆ ਤੇ ਆਪ ਹੀ ਅਰਦਾਸ ਕਰਦੇ ਆ ਕਿ ਜਿਹੜੇ ਸਿਆਸਤਾਂ ਕਰਦੇ ਉਹਨਾਂ ਦਾ ਕੱਖ ਨਾ ਰਵੇ ਰਹਿਣਾ ਦੀ ਬਦਸੀਆ ਇਹ ਪ੍ਰਮਾਤਮਾ ਦੇ ਸਮਾਂ ਲੱਗ ਜਾਂਦਾ ਪਰ ਪ੍ਰਮਾਤਮਾ ਸਾਫ਼ ਹਰ ਗੱਲ ਦਾ ਸਮੇਤ ਜਾਇ ਕਰਦਾ ਹੈ ਸੋਨੂੰ ਵੀ ਇਸ ਗੱਲ ਦਾ ਸਾਰਾ ਜਿਹੜਾ ਨਤੀਜਾ ਉਹ ਭੁਗਤਣਾ ਪੈਣਾ ਹੈ ਕੋਈ ਗੱਲ ਨਹੀਂ ਹੌਲੀ-ਹੌਲੀ ਸਾਰਾ ਕੁਝ ਸਾਹਮਣੇ ਆਉਣਾ ਹੈ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਕੀਤੀਆਂ ਹੋਈਆਂ ਗਦਾਰੀਆਂ ਦੀ ਕਿੱਥੋਂ ਸ਼ੁਰੂ ਹੁੰਦੀ ਹੈ ਗਦਾਰੀ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਮਾਰਚ 1970 ਦੇ ਵਿੱਚ ਮਾਰਚ 1970 ਦੇ ਵਿੱਚ ਮੁੱਖ ਮੰਤਰੀ ਬਣਦੇ ਇੱਕ ਸਾਲ ਖ ਦੀ ਖਾਤਰ ਮਾਰਚ ਦੇ ਵਿੱਚ ਮੁੱਖ ਮੰਤਰੀ ਬਣਦੇ ਆ ਤੇ 28 ਜੁਲਾਈ 1970 ਨੂੰ 28 ਜੁਲਾਈ 1970 ਨੂੰ ਬਾਬਾ 부ਝਾ ਸਿੰਘ ਜਿਹੜਾ ਆਜ਼ਾਦੀ ਘੁਲਾਟੀਆਂ ਵੀ ਰਿਹਾ ਹੈ ਨਕਸਲ ਐਟ ਵੀ ਰਿਹਾ ਹੈ ਉਹਦਾ ਝੂਠਾ ਪੁਲਿਸ ਮੁਕਾਬਲਾ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਸ਼ੁਰੂਆਤ ਕਰਨ ਵਾਲਾ ਇਹ ਪ੍ਰਕਾਸ਼ ਸਿੰਘ ਬਾਦਲ ਸੀ ਇਹਦੇ ਰਾਜ ਦੇ ਵਿੱਚ ਇਹ ਸ਼ੁਰੂ ਹੁੰਦਾ ਹੈ ਪਹਿਲਾ ਪੁਲਿਸ ਮੁਕਾਬਲਾ ਪੁਲ ਦੇ ਉੱਤੇ ਕੀਤਾ ਜਾਂਦਾ ਬਾਬਾ ਗੁੱਜਾ ਨੂੰ ਫੜ ਕੇ ਗ੍ਰਿਫਤਾਰ ਕਰਕੇ ਪੁਲ ਦੇ ਉੱਤੇ ਲਿਜਾ ਕੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਜਾਂਦਾ ਇਹ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਜਿਹੜਾ 1970 ਦੇ ਵਿੱਚ ਜਦੋਂ ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣਦਾ ਉਦੋਂ ਬਾਅਦ ਅੱਗੇ ਤੁਰੇ ਆਉਨੇ ਆ ਬਹੁਤ ਕੁਝ ਹੈ 77 ਦੇ ਵਿੱਚ 78 ਦੇ ਵਿੱਚ ਕਾਂੜਾ ਬਾਪਰ ਦਾ ਨਰੰਕਾ ਦੀ ਕਾਂੜਾ ਬਾਪਰ ਦਾ ਕਿਵੇਂ ਉਹਨੂੰ ਬਚਾ ਕੇ ਦਿੱਲੀ ਪਹੁੰਚਾਇਆ ਜਾਂਦਾ ਫਿਰ ਕਿਵੇਂ ਉਹਦਾ ਕੇਸ ਪੰਜਾਬ ਚੋਂ ਬਾਹਰ ਤਬਦੀਲ ਕਰਾ ਕੇ ਉਹਨੂੰ ਬਰੀ ਕਰਾਇਆ ਜਾਂਦਾ ਇਦੋਂ ਅੱਗੇ ਆਪਾਂ ਗਾਹਾਂ ਤੁਰੇ ਆਉਨੇ ਆ ਬੜਾ ਕੁਛ ਹੋਇਆ ਉਸ ਤੋਂ ਬਾਅਦ ਨਕੋਦਰ ਕਾਂਡ ਵਾਪਰਦਾ ਨਕੋਦਰ ਕਾਂਡ ਨੂੰ ਬਾਦਲ ਕਹਿੰਦਾ ਕਿ ਤਾਂ ਇਹ ਜੇ ਕਾਂਡ ਵਾਪਰਨੇ ਤਾਂ ਆਮ ਜਿਹੀਆਂ ਗੱਲਾਂ ਹੁੰਦੀਆਂ ਨੇ ਚੁੱਲੇ ਪ੍ਰਾਣੀਆਂ ਗੱਲਾਂ ਨੇ ਨਵੀਂ ਪੀੜ੍ਹੀ ਨੂੰ ਸ਼ਾਇਦ ਕਿਉਂਕਿ ਆਪਾਂ ਪੜ੍ਹਦੇ ਬਹੁਤ ਘੱਟ ਆ ਆਪਾਂ ਨੂੰ ਪਤਾ ਹੀ ਨਹੀਂ ਕਿ ਪਿੱਛੇ ਬਾਦਲ ਨੇ ਕੀ ਕੀਤਾ ਉਹਦਾ ਬਹੁਤ ਲੰਮੀਆਂ ਚੌੜੀਆਂ ਕਹਾਣੀਆਂ ਨੇ ਇਹਨਾਂ ਬਾਰੇ ਤਾਂ ਕਿਵੇਂ ਇਹ ਜ਼ਹਿਰਾਂ ਘੋਲਦੇ ਰਹੇ ਨੇ ਖੂਹਾਂ ਦੇ ਵਿੱਚ ਇਹਨਾਂ ਦਾ ਪਰਿਵਾਰ ਵੰਡ ਬਣੇ ਰਾ ਇਹਨਾਂ ਦਾ ਜਦੋਂ ਮੋਰਚੇ ਲੱਗਦੇ ਰਹੇ ਆ ਉਨਾ ਸਮਿਆਂ ਦੀ ਗੱਲ ਮੈਂ ਕਰਦਾ ਹਾਂ ਤਾਂ ਬਹੁਤ ਪੁਰਾਣੀਆਂ ਗੱਲਾਂ ਆਪਾਂ ਪੜਦੇ-ਪੜਦੇ ਘਟਾਂ ਆ ਆਪਾਂ ਆਉਣੇ ਆ ਜਦੋਂ ਦਾ ਤੁਸੀਂ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ ਜਾਂ ਤੁਹਾਨੂੰ ਸਮਝ ਜੀ ਲੱਗੀ ਹੈ ਆਪਾਂ ਸ਼ੁਰੂ ਉਹਨਾਂ 1997 'ਚ ਜਦੋਂ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਹੈ ਤਾਂ 96 95 ਦੇ ਵਿੱਚ ਬਾਦਲਾਂ ਤੌਰ ਤੇ ਮੋਗੇ 95 ਦੇ ਵਿੱਚ ਵੱਡੀ ਇਹਨਾਂ ਦੀ ਇੱਕ ਰੈਲੀ ਹੁੰਦੀ ਹੈ ਜਿਹਦੇ ਵਿੱਚ ਬਾਦਲ ਸਟੇਜ ਤੋਂ ਇਹ ਗੱਲਾਂ ਬੋਲਦਾ ਹੈ ਕਿ ਸਾਡੀ ਸਰਕਾਰ ਲੈ ਕੇ ਆਓ ਜਿਨ੍ਹਾਂ ਨੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਕੋਹ ਕੋਹ ਕੇ ਮਾਰੀ ਹੈ ਉਹ ਸਾਰੇ ਫੜ ਫੜ ਕੇ ਜਿੱਲਾ ਸਟਾ ਕੇ ਮੁਕਾਦਮੇ ਦਰਜ ਕਰਾਂਗੇ ਉਹਨਾਂ ਨੂੰ ਟਾਇਰ ਤੇ ਖੜਾ ਕਰਾਂਗੇ ਇਹ ਬਾਦਲ ਦਾ ਬਿਆਨ ਹੁੰਦਾ ਹੈ ਕਿ ਉਹ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਨੇ 80 ਤੋਂ ਲੈ ਕੇ 75 ਤੋਂ ਲੈ ਕੇ 95 ਤੱਕ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਮਾਰਿਆ ਉਹ ਬਖਸ਼ੇ ਨਹੀਂ ਜਾਣਗੇ ਤਾਂ ਉਸ ਤੋਂ ਬਾਅਦ ਸਤਾਨੇਵਲੇ ਵਿੱਚ ਬਦਲ ਦੀ ਸਰਕਾਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਬੀਬੀ ਖਾਲੜਾ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਖਾਲੜਾ ਬਾਲਸਾਹ ਕੋਲ ਜਾਂਦੀ ਹੈ ਕਿ ਬਾਲਸਾਹ ਤੁਸੀਂ ਵਾਦਾ ਕੀਤਾ ਸੀਗਾ ਜਿਹੜੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੰਦੇ ਮਾਰੇ ਆ ਨੌਜਵਾਨ ਮਾਰੇ ਆ ਬਲਾਤਕਾਰ ਹੋਏ ਆ ਕੁੜੀਆਂ ਦੇ ਸਾਡੀਆਂ ਬੀਬੀਆਂ ਦੇ ਇਸ ਤਰ੍ਹਾਂ ਉੱਟੀਆਂ ਗਈਆਂ ਨੇ ਜਵਾਬ ਤੱਕ ਮਾਰੇ ਨੇ ਉਹਨਾਂ ਝੂਠੇ ਪੁਲਸ ਮੁਕਾਬਲਿਆਂ 'ਚ ਉਹਦਾ ਅਨਸਾਬ ਚਲੋ ਹੁਣ ਆਪਣੀ ਸਰਕਾਰ ਬਣ ਗਈ ਆਪਾਂ ਲਿਆਈਏ ਬੰਦੇ ਸਾਹਮਣੇ ਤਾਂ ਉਸੇ ਬਾਲਸਾਹਬ ਦਾ ਇੱਕ ਬਿਆਨ ਹੁੰਦਾ ਧਿਆਨ ਨਾਲ ਸੁਣਿਓ ਕਹਿੰਦਾ ਬੀਬਾ ਜੀ ਪਿਛਲੀਆਂ ਗੱਲਾਂ ਭੁੱਲ ਭਲਾ ਕੇ ਹੁਣ ਆਪਾਂ ਅੱਗੇ ਵਧਣ ਦਾ ਵੇਲਾ ਛੱਡ ਦਿਓ ਪਿਛਲੀਆਂ ਗੱਲਾਂ ਇਹ ਸਭ ਤੋਂ ਪਹਿਲਾਂ 97 ਦੇ ਵਿੱਚ ਬਾਲ ਸਾਹਿਬ ਬੀਬੀ ਖਾਲਾ ਨੂੰ ਕਹਿੰਦੇ ਆ ਬੀਬੀ ਖਾਲਾ ਸਜਣੋਂ ਹਲੇ ਜਾਂਦੇ ਹੀ ਬੈਠੇ ਐ ਜਾ ਕੇ ਪੁੱਛ ਸਕਦੇ ਆ ਕਿ ਕੀ ਬਾਲ ਸਾਹਿਬ ਨੇ ਉਦੋਂ ਸਕਰੀਬ ਸੌਨੇ ਪੇਟਾ ਨੇ ਬੀਬੀ ਖਾਲਸਾ ਨੂੰ ਜਵਾਬ ਦਿੱਤਾ ਸੀ ਸੋ ਅੱਗੇ ਤੁਰੇ ਆਪਾਂ ਵਾਰੀ ਵਾਰੀ ਕੱਲੀ ਕੱਲੀ ਗੱਲ ਕਰਨੀ ਆ ਅੱਛਾ ਅੱਗੇ ਆ ਜਾਂਦੀ ਆ ਗੱਲ ਉਹਨਾਂ ਨੂੰ ਸਜ਼ਾਵਾ ਦੇਣ ਦੀ بجائے ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਦੀ بجائے ਜਿਨ੍ਹਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਕਾਹਨ ਕੀਤਾ ਨਾ ਕੋਈ ਕੁਸ਼ੀ ਕੀਤੀ ਪੰਜਾਬ ਦੀ ਜਵਾਨੀ ਨੂੰ ਕੋਹ ਕੋਕੇ ਮਾਰਿਆ ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਇਆ ਉਹਨਾਂ ਨੂੰ ਮਾਣ ਸਨਮਾਨ ਦਿੱਤੇ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਕਿਸੇ ਕੋਰਟ ਕਚਹਿਰੀ ਚ ਚੱਲਦੇ ਸੀ ਉਹ ਸਾਰੇ ਕੇਸ ਰਫਾ ਦਫਾ ਕਰਾਏ ਗਏ ਉਹਨਾਂ ਨੇ ਇਨਕੁਆਰੀਆਂ ਕਰਾ ਕੇ ਝੂਠੀਆਂ ਕਹਾਣੀਆਂ ਘੜ ਕੇ ਸਾਰੀਆਂ ਇਨਕੁਆਰੀਆਂ ਉਹ ਜਿਹੜੀਆਂ ਬੰਦ ਕਰਾ ਕੇ ਉਹਨਾਂ ਦੀ ਪੜਤਾਲ ਕਰਾ ਕੇ ਉਹਨਾਂ ਨੂੰ ਪਾਕ ਸਾਫ਼ ਬਰੀ ਕਰਕੇ ਫਿਰ ਦੁਬਾਰਾ ਉੱਚੇ ਅਹੁਦਿਆਂ ਤੇ ਬਿਠਾਇਆ ਗਿਆ ਇਹ ਉਸ ਤੋਂ ਬਾਅਦ ਇਹ ਵਰਤਾਰਾ ਸ਼ੁਰੂ ਹੁੰਦਾ ਉਹਦੇ ਧੰਨ ਰੱਖਦਾ ਇਹ ਗੱਲ ਡੀਜੀਪੀ ਸੈਣੀ ਉਦੋਂ ਬਾਅਦ ਇਹਨਾਂ ਨਾਲ ਜੁੜਦਾ ਆ ਕੇ ਹੁਣ ਉਹ ਇੱਕ ਇੱਕ ਨਵੀਂ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਇੱਕ ਹੁਣ ਬੜਾ ਮਾਮਲਾ ਭਖਿਆ ਹੋਇਆ ਹੈ ਪਰਮਰਾਜ ਉਮਰਾਂ ਨੰਗਲ ਆਈਜੀ ਜਿਹੜਾ ਬਰਗਾੜੀ ਬੈਵਲ ਗੋਲੀ ਕਾਣ ਦਾ ਦੋਸ਼ੀ ਆ ਦੋ ਸਿੰਘ ਸ਼ਹੀਦ ਹੋਏ ਉੱਥੇ ਜਦੋਂ ਗੋਲੀ ਚੱਲੀ ਉਹਨਾਂ ਤੇ ਤੇ ਇੱਕ ਪੁਲਿਸ ਨੇ ਕਹਾਣੀ ਕਢੀ ਸੀਗੀ ਵੀ ਸਾਡੀ ਜਿਪਸੀ ਦੇ ਉੱਤੇ ਲੋਕਾਂ ਨੇ ਫੈਰਿੰਗ ਕਰਤੀ ਇਹ ਉਮਰਾਨ ਅੰਗਲ ਨੇ ਕਹਾਣੀ ਕਢੀ ਸੀਗੀ ਉਸ ਪੁਲਿਸ ਅਫਸਰ ਨੇ ਉਸ ਸਮੇਂ ਕਿ ਲੋਕਾਂ ਨੇ ਪੁਲਿਸ ਦੀ ਗੱਡੀ ਦੇ ਉੱਤੇ ਜੈਫਸੀ ਦੇ ਉੱਤੇ ਫੈਰਿੰਗ ਕੀਤੀ ਆ ਲੋਕਾਂ ਨੇ ਗੋਲੀ ਚਲਾਈ ਆ ਲੋਕਾਂ ਦੀ ਗੋਲੀ ਨਾਲ ਹੀ ਜਾਂ ਅਣਪਛਾਤੀ ਪੁਲਿਸ ਕਿਹਾ ਗਿਆ ਉਦੋਂ ਇਹੀ ਗ੍ਰਹਿ ਮੰਤਰੀ ਹੁੰਦਾ ਸੀ ਵੀਰ ਸਿੰਘ ਬਾਦਲ ਇਹ ਕਹਿੰਦਾ ਜੀ ਉਹ ਪੁਲਿਸ ਅਣਪਛਾਤੀ ਹੈ ਜਿਨੇ ਬੈਵਲ ਦੇ ਵਿੱਚ ਗੋਲੀ ਚਲਾਈ ਹ ਹੁਣ ਇਹ ਪਰਮਰਾਜ ਉਮਰਾਨ ਅੰਗਲ ਕਾਹਨੇ ਇਹ ਪਰਮਰਾਜ ਉਮਰਾਨ ਅੰਗਲ ਉਹ ਬੰਦਾ ਹੈ ਜਿਹੜਾ 1994 ਦੇ ਵਿੱਚ ਐਸਪੀ ਲੱਗਿਆ ਹੁੰਦਾ ਸੀ ਦਾ ਰੋਪੜ ਰੂਪਨਗਰ ਦੇ ਵਿੱਚ ਤੇ ਇਹਨੇ ਇੱਕ ਨੌਜਵਾਨ ਜਿਹੜਾ ਪਾਠੀ ਸਿੰਘ ਸੀਗਾ ਸੁਖਪਾਲ ਸਿੰਘ ਜਾਂ ਜਸਪਾਲ ਸਿੰਘ ਸ਼ੈਦਰਾ ਨੌ ਸੀਗਾ ਤਾਂ ਉਹਨੂੰ ਇੱਕ ਅਵਤਾਰ ਸਿੰਘ ਦਾ ਇਹਨਾਂ ਦਾ ਟਾਉਟ ਹੁੰਦਾ ਸੀ ਪੁਲਿਸ ਦਾ ਉਹਦੇ ਰਾਹੀਂ ਬੁਲਾ ਕੇ ਤੇ ਉਹਨੂੰ ਮਾਰ ਕੇ ਖਪਾ ਕੇ ਤੇ ਉਹਦੇ ਬਦਲੇ ਇੱਕ ਭਾਈ ਗਰਨਾਮ ਸਿੰਘ ਬੰਡਾਲਾ ਹੁੰਦਾ ਸੀਗਾ ਜਿਹੜਾ ਉਸ ਸਮੇਂ ਉਹਦੇ ਤੇ 20 ਲੱਖ ਰੁਪਇਆ ਨਾਮ ਸੀਗਾ ਸਿਰ ਤੇ ਇਹਨਾਂ ਨੇ ਇਹ ਦਰਸਾਤਾ ਸੀਗਾ ਵੀ ਭਾਈ ਗਰਨਾਮ ਸਿੰਘ ਬੰਡਾਲਾ ਇਸ ਮੁਕਾਬਲੇ 'ਚ ਮਾਰਿਆ ਗਿਆ ਤੇ 20 ਲੱਖ ਦਾ ਨਾਮ ਵੀ ਲੈ ਲਿਆ ਸੀ ਇਸੇ ਪਰਮਰਾਜ ਉਮਰਾਨ ਨੰਗਲ ਨੇ ਤੇ ਮਾਰਤਾ ਸੀ ਉਹ ਇੱਕ ਪਾਠੀ ਸਿੰਘ ਵਿਚਾਰਾ ਗੁਰਦਾਸਪੁਰ ਵੱਲ ਦਾ ਉਹਨੂੰ ਚੱਕ ਕੇ ਲਿਆ ਕੇ ਝੂਠਾ ਮੁਕਾਬਲਾ ਬਣਾ ਕੇ ਉਹ ਅੱਜ 94 ਦੀ ਗੱਲ ਹੈ ਤੇ ਅੱਜ ਤੁਸੀਂ ਦੇਖੋ ਵੀ 94 ਤੋਂ ਬਾਅਦ ਅੱਜ 29 ਸਾਲੋਂ ਗੱਲ ਨੂੰ ਹੋ ਗਿਆ 29 ਸਾਲ ਬਾਅਦ ਉਸ ਪਰਮਰਾਜ ਉਮਰਾ ਨੰਗਲ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੁਣ ਉਹ ਝੂਠੇ ਪੁਲਿਸ ਮੁਕਾਬਲੇ ਦਾ ਕੋ ਬੰਡਾਲਾ ਗਰਨਾ ਸਿੰਘ ਬੰਡਾਲਾ ਹਲੇ ਵੀ ਜਿਉਂਦਾ ਬੈਠਾ ਜਿਹਦਾ ਉਹਨੇ ਇੱਕ ਸਪਾਲ ਸਿੰਘ ਨਾਂ ਦਾ ਬੰਦਾ ਮਾਰ ਕੇ ਅਧਖਰ ਰਹੀ ਸੀ ਭਾਈ ਗਰਨਾ ਸਿੰਘ ਬੰਡਾਲਾ ਮਾਰਤਾ ਉਸ ਤੋਂ ਬਾਅਦ 97 98 ਦੇ ਵਿੱਚ ਆ ਕੇ ਉਹ ਪੇਸ਼ ਹੋਇਆ ਹੁਣ ਇਹ ਪਰਮਰਾਜ ਉਮਰਾ ਨੰਗਲ ਉਹੀ ਉਮਰਾ ਨੰਗਲਾ ਜਿਹੜਾ ਬੈਵਲ ਗੋਲੀ ਕਾਂ ਕਰਦਾ ਹੈ ਤੇ ਉਹ ਪੁਲਿਸ ਮੁਕਾਬਲੇ 1994 ਦਾ ਕਰਦਾ ਆ ਰਿਹਾ ਝੂਠੇ ਪੁਲਿਸ ਮੁਕਾਬਲੇ ਖਬਰਾਂ ਕਿੰਨੇ ਕੋਨੇ ਮੁਕਾਬਲੇ ਕੀਤੇ ਹੋਣੇ ਆ ਕਿੰਨੇ ਕੁ ਨੌਜਵਾਨ ਮਾਰੇ ਹੋਣੇ ਆ ਹੁਣ ਇਹ ਗੱਲ ਬਾਦਲਾਂ ਨਾਲ ਕਿਵੇਂ ਜੁੜਦੀ ਆ ਧਿਆਨ ਨਾਲ ਸੁਣ ਲਿਓ 2013 ਦੇ ਵਿੱਚ ਜਦੋਂ ਇੱਕ ਕੇਸ ਫਾਈਲ ਹੁੰਦਾ ਕੇਸ ਤਾਇਰ ਹੁੰਦਾ ਸੁਪਰੀਮ ਹਾਈ ਕੋਰਟ ਦੇ ਵਿੱਚ ਤਾਂ ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਮੁੱਖ ਮੰਤਰੀ ਹੁੰਦੇ ਆ ਉਹ ਡੀਜੀਪੀ ਲਾਉਂਦੇ ਆ ਸੁਮੇਸ਼ ਸਿੰਘ ਸੈਣੀ ਸਮੇਂ ਸਿੰਘ ਸੈ ਨੂੰ ਡੀਜੀਪੀ ਲਾਉਂਦੇ ਆ ਉਹ ਡੀਜੀਪੀ ਇੱਕ ਸੈੱਟ ਬਣਾਉਂਦਾ ਆਪਣੇ ਬੰਦਿਆਂ ਦੀ ਆਪਣੇ ਚਿਹਤਿਆਂ ਦੀ ਤੇ ਉਹ ਪਰਮਰਾਜ ਉਮਰਾ ਨੰਗਲ ਨੂੰ ਉਸ ਕੇਸ ਦੇ ਵਿੱਚ ਜਿਹੜਾ 94 ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਹੋਇਆ ਹੁੰਦਾ ਉਹਨੂੰ ਉਹਦੇ ਵਿੱਚ ਬਰੀ ਕਰ ਦਿੰਦੇ ਆ ਕਲੀਨ ਚਿੱਟ ਦੇ ਦਿੰਦੇ ਆ ਕਿ ਇਹਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਕੋਈ ਦੋਸ਼ ਨਹੀਂ ਆ ਕੋਈ ਹੱਥ ਨਹੀਂ ਆ ਇਹ ਉਹੀ ਸੈਣੀ ਐ ਜਿਹਨੇ ਪਤਾ ਨਹੀਂ ਕਿੰਨੇ ਕ ਮੁੰਡੇ ਸਾਡੇ ਖਪਾਤੇ ਕਿੰਨੇ ਕ ਜਵਾਕ ਸਾਡੇ ਖਪਾਤੇ ਹੋਏ ਆ ਕਿੰਨੇ ਕ ਪਰਿਵਾਰਾਂ ਦੇ ਪਰਿਵਾਰ ਨੇ ਤਬਾਹ ਕਰਤੇ ਹੋਣੇ ਆ ਤੇ ਇਹ ਉਹੀ ਪਰਮਰਾਜ ਉਮਰਾਰੰਗਲ ਜਿਹਨੇ 2015 ਦੇ ਵਿੱਚ ਜਦੋਂ ਗੁਰੂ ਰਣਸਾਹਬ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਲਈ ਸੰਗਤ ਬੈਠ ਕੇ ਜਾਬ ਕਰ ਰਹੀ ਸੀ ਤੇ ਉਹਨੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਮਾਰਿਆ ਇਹ ਉਹ ਪਰਮਰਾਜ ਉਮਰਾਰੰਗਲ ਤੇ ਉਹ ਸਮੇਸ਼ ਸੈਣੀ ਤੇ ਉਹੀ ਬਾਦਲ ਲਾਣਾ ਜਿਹੜਾ ਉਹਨਾਂ ਨੂੰ ਕਲੀਨ ਚੱਟਾ ਦਿੰਦਾ ਰਿਹਾ ਤੇ ਮੁੜ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਂਦਾ ਰਿਹਾ ਹੁਣ ਤੁਸੀਂ ਆਪੇ ਸਮਝ ਲਓ ਕਹਾਣੀ ਤੁਹਾਡੇ ਸਾਰੇ ਸਮਝ ਪੈ ਜਾਣੇ ਤੁਹਾਨੂੰ ਮੈਂ ਸਾਰੇ ਲਿੰਕ ਜਿਹੜੇ ਜੋੜਤੇ ਆ ਕੜੀ ਨਾ ਕੜੀ ਜੋੜਤੀ ਵੀ ਕੌਣ ਪਰਮਰਾਜ ਹਰਨੰਗਲ ਜਿਹੜਾ ਪਹਿਲਾ ਝੂਠਾ ਪੁਲਸ ਮੁਕਾਬਲਾ ਕਰਦਾ ਫਿਰ ਆ ਕੇ ਉਹ 15 ਦੇ ਵਿੱਚ ਬੈਵਰ ਕਲਾਂ ਦੇ ਵਿੱਚ ਗੋਲੀ ਚਲਾਉਂਦਾ ਤੇ ਕੌਣ ਸਵੇਂ ਸੈਣੀ ਹੈ ਜਿਹੜਾ ਆ ਕੇ ਡੀਜੀਪੀ ਲੱਗਦਾ 13 ਦੇ ਵਿੱਚ ਉਹਨੂੰ ਕਲੀਨ ਚਿੱਟ ਦਿੰਦਾ ਤੇ 15 ਦੇ ਵਿੱਚ ਵੀ ਉਹੀ ਡੀਜੀਪੀ ਸੈਣੀ ਹੁੰਦਾ ਇਹ ਸਾਰੀ ਤੁਹਾਨੂੰ ਗੇਮ ਸਮਝ ਆਏ ਨੇ ਕਿਵੇਂ ਕਿਵੇਂ ਪੰਜਾਬ ਦੇ ਨਾਲ ਕਤਾਰੀਆਂ ਜਿਹੜੀਆਂ ਉਹ ਬਾਦਲ ਪਰਿਵਾਰ ਨੇ ਕੀਤੀਆਂ ਨੇ ਇਜਹਾਰ ਆਲਮ ਦੀ ਗੱਲ ਮੈਂ ਤੁਹਾਨੂੰ ਬਹੁਤ ਵਾਰੀ ਪਹਿਲਾਂ ਸੁਣਾਈ ਆ ਜਿਹੜਾ ਹਾਰ ਆਲਮ ਕੌਣ ਸੀ ਇਜਹਾਰ ਆਲਮ ਜੀ ਨੇ ਆਲਮ ਸੈਨਾ ਬਣਾਈ ਤੇ ਉਹਦਾ ਕੰਮ ਇਹ ਹੁੰਦਾ ਸੀ ਵੀ ਕੋਈ ਖੇਤ ਮੋਟਰ ਤੇ ਪਾਣੀ ਲਾਉਣ ਚੱਲਿਆ ਕੋਈ ਰਿਸ਼ਤੇਦਾਰੀ ਦੇ ਵਿੱਚ ਚੱਲਿਆ ਨੌਜਵਾਨ ਕੋਈ ਮੋਟਰਸਾਈਕਲ ਸਕੂਟਰ ਦੇ ਉੱਤੇ ਕੋਈ ਸਾਈਕਲ ਦੇ ਉੱਤੇ ਤਾਂ ਚੱਕ ਲਿਓ ਫੜ ਕੇ ਤਸ਼ੱਦਦ ਕਰੋ ਤੇ ਉਹਨੂੰ ਮਾਰ ਕੇ ਡਰਾਂਚ ਜਾਂ ਨਹਿਰ ਚ ਗੇਚੇ ਰੋੜ ਦਿਓ ਪਤਾ ਨਹੀਂ ਕਿੰਨੇ ਕੋਈ ਨੇ ਖਪਾਏ ਮਾਰੇ ਤੇ ਉਸ ਜਿਹੜਾ ਹਾਰ ਆਲਮ ਦੀ ਘਰੋਂ ਟਿਕਟਾਂ ਦੇ ਕੇ ਚੇਰਮੈਨੀਆਂ ਦੇ ਕੇ ਕੈਬਨਟ ਮੰਤਰੀ ਬਣਾ ਕੇ ਕੀਨੇ ਨਮਾਜਿਆ ਸੀ ਇਸੇ ਬਾਦਲ ਲਾਣੇ ਨੇ ਬਾਦਲ ਪਰਵਾਰ ਦੇ ਜਿਹੜੇ ਜਿੰਨੇ ਵੀ ਸਾਡੇ ਕਹ ਲਈਏ ਕਾਤਲ ਨੇ ਜਿਨ੍ਹਾਂ ਨੇ ਸਾਡਾ ਘਾਨ ਕੀਤਾ ਮਾਰਿਆ ਕੋ ਕੋ ਕਹਿੰਦੇ ਦਰਿੰਦਗੀ ਦੇ ਨਾਲ ਉਹ ਸਾਰੇ ਹੀ ਇਹਨਾਂ ਨੇ ਉੱਚੇ ਉਹਦਿਆਂ ਤੇ ਬਿਠਾਈ ਏ ਇੱਕ ਇੱਕ ਕਰਕੇ ਇਸ ਤੋਂ ਅੱਗੇ ਆ ਜੋ ਹਾਂ 370 ਤੇ 35ਏ ਨੂੰ ਜਦੋਂ ਹਟਾ ਕੇ ਕਸ਼ਮੀਰ ਦੇ ਵਿੱਚ ਉਹਨਾਂ ਲੋਕਾਂ ਦੇ ਹੱਕ ਖੋਲੇ ਜਾਂਦੇ ਆ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਉੱਤੇ ਬਹੁਤ ਵੱਡਾ ਇੱਕ ਡਾਕਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ ਅਧਿਕਾਰਾਂ ਦੇ ਉੱਤੇ ਤਾਂ 370 ਤੇ 35ਏ ਨੂੰ ਹਟਾਉਣ ਦੇ ਵਿੱਚ ਬਾਦਲ ਆਪ ਜਾ ਕੇ ਦਸਖਤ ਕਰਦੇ ਆ ਕਿ ਹਾਂ ਅਸੀਂ ਇਸ ਗੱਲ ਨਾਲ ਸਹਿਮਤ ਆ ਕਿ ਤੁਸੀਂ ਕਿਸੇ ਰਾਜ ਨੂੰ ਤੋੜ ਕੇ ਕੇਂਦਰੀ ਸਾਸਤ ਪ੍ਰਦੇਸ਼ ਬਣਾ ਦਿਓ ਤੇ ਉਹਦੇ ਹੱਕ ਹਕੂਕ ਖੋਲੋ ਲੋਕਾਂ ਨੂੰ ਬੰਦੀ ਬਣਾ ਲਓ ਇਹ ਸਿੱਧੇ ਰੂਪ ਵਿੱਚ ਜਿਵੇਂ ਪੰਜਾਬ ਅਨੰਦਪੁਰ ਸਾਹਿਬ ਦੇ ਮੱਤੇ ਦੇ ਵਿੱਚ ਆਪਣੀਆਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਉਹ ਸਾਰੀ ਜਿੰਨੇ ਵੀ ਰਾਜਾਂ ਦੇ ਹੱਕ ਖੋਏ ਗਏ ਨੇ ਅਧਿਕਾਰ ਖੋਏ ਗਏ ਨੇ ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ ਉਹ ਬਾਦਲ ਲਾਣਾ ਸੀ ਜਦੋਂ ਬਦਲ ਬਾਦਲ ਮੁੱਖ ਮੰਤਰੀ ਰਿਹਾ ਬੀਜੇਪੀ ਦਾ ਭਾਈਵਾਲ ਰਿਹਾ ਉਸ ਸਮੇ ਸਮੇ ਇਹ ਦਸਕਤ ਕਰਕੇ ਹੱਕ ਤੇ ਉਹਨਾਂ ਦੇ ਭੁਜਤਦਾ ਰਿਆ ਜਿਹੜਾ ਕਹਿੰਦਾ ਕਿ ਅੱਜ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬਦਰਦੀ ਆ ਸਾਡੇ ਐਸਵਾਈਐਲ ਸਾਡੇ ਹੱਕਾਂ ਤੇ ਬਣੂਗੀ ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਅੱਗੇ ਆ ਜਾਓ ਇਹਨਾਂ ਦੇ ਰਾਜ ਚ ਕਿੰਨੇ ਮੁੰਡਿਆਂ ਕਿੰਨੇ ਨੌਜਵਾਨਾਂ ਦਾ ਯੂਪੀਏ ਲੱਗਿਆ ਇਹ ਸਾਰਿਆਂ ਨੂੰ ਪਤਾ ਹੈ ਅੱਛਾ ਅੱਗੇ ਆਜੋ ਕਿ ਇਹ ਤਾਂ ਜਗ ਜਾਰ ਗੱਲਾਂ ਨੇ ਅੱਜ ਹੁਣ ਵਿਚਾਰੇ ਆਪਾਂ ਦੇਖ ਹੀ ਰਹੇ ਹਾਂ ਵੀ ਕਾਲ ਤੱਕ ਸਾਫ਼ ਤੋਂ ਮਾਫੀਆਂ ਕਿਹਨੇ ਮੰਗਾਈਆਂ ਕਿਵੇਂ ਚੰਡੀਗੜ੍ਹ ਬਾਦਲ ਬਲਾ ਕੇ ਕਾਲ ਤੱਕ ਸਾਦੇ ਜਿਹਦਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੂੰ ਕਿਵੇਂ ਹੁਕਮਨਾਮੇ ਜਾਰੀ ਕਰਾ ਦਿੰਦੇ ਸੀ ਕਿਸੇ ਦੇ ਖਿਲਾਫ ਕਿਸੇ ਦੇ ਹੱਕ 'ਚ ਕਿਵੇਂ ਮਾਫੀਆਂ ਦਵਾ ਦਿੰਦੇ ਸੀ ਇਹ ਸਾਰੀਆਂ ਲੁਕੀਆਂ ਛिपੀਆਂ ਗੱਲਾਂ ਨਹੀਂ ਐ ਇਹ ਤਾਂ ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਪਰ ਆਪਾਂ ਨੂੰ ਬਿਮਾਰੀ ਐ ਭੁੱਲਣ ਦੀ ਭੁੱਲ ਬੋ ਛਿਤੀ ਜਾਂਦੀ ਐ ਅੱਜ ਫੇਰ ਆਪਾਂ ਕਹਿੰਦੇ ਆ के बादल चंगेस करके मेनू बार-बार ਲੋਕਾਂ ਦੇ ਰੂਬਰੂ ਹੋਣਾ ਪੈਂਦਾ ਦੱਸਣ ਦੇ ਲਈ ਕਿ ਭੁੱਲੋ ਨਾ ਇਹਨਾਂ ਦੀਆਂ ਗਦਾਰੀਆਂ ਤਾਂ ਕਿਸੇ ਜਹਾਨ ਵੀ ਮaaf ਕਰਨ ਵਾਲੀਆਂ ਨਹੀਂ ਦੋ ਜਹਾਨੀ ਮaaf ਕਰਨ ਵਾਲੀਆਂ ਗਦਾਰੀਆਂ ਨਹੀਂ ਇਹਨਾਂ ਨੇ ਮਾਫੀ ਨਹੀਂ ਕੀਤੀ ਜਿਸ ਨੇ ਮਾਫੀ ਨਹੀਂ ਦਿੱਤੀ ਜਾ ਸਕਦੀ ਜਿਹੜੀਆਂ ਗਦਾਰੀਆਂ ਇਹਨਾਂ ਨੇ ਕੌਮ ਦੇ ਨਾਲ ਤੇ ਲੋਕਾਂ ਦੇ ਨਾਲ ਕੀਤੀਆਂ ਅੱਗੇ ਆਜੋ ਜੀ ਆਪਾਂ ਹੁਣ ਇਹ ਕਹਿੰਦੇ ਬੰਦੀ ਸਿੰਘ ਛੱਡੋ ਹੁਣ ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਜੇ ਪ੍ਰੋਫੈਸਰ ਦਿਵਿੰਦਰ ਪਾਲ ਭੁੱਲਰ ਇਹਨਾਂ ਨੇ ਹਲਫਨਾਮੇ ਦਿੱਤੇ ਆ ਚਿੱਠੀਆਂ ਲਿਖੀਆਂ ਨੇ ਕੇਂਦਰ ਨੂੰ ਇਹ ਪਈਆਂ ਨੇ ਰਿਕਾਰਡ 'ਚ ਇਹ ਝੂਠ ਨਹੀਂ ਗੱਲ ਕੋਈ ਇੱਧਰ ਲੁੱਧਰਲੀ ਗੱਲ ਨਹੀਂ ਵੀ ਹਵਾ 'ਚ ਗੱਲ ਕਰੀ ਜਾਂਦੇ ਆ ਇਹਨਾਂ ਨੇ ਹਲਫਨਾਮੇ ਦਾਇਰ ਕੀਤੇ ਆ ਪ੍ਰੋਫੈਸਰ ਭੁੱਲਰ ਵਰਗੇ ਜਦੋਂ ਵੀ ਇਹ ਪ੍ਰੋਫੈਸਰ ਭੁੱਲਰ ਵਰਗੇ ਪੰਜਾਬ ਲਿਆਂਦੇਗੇ ਬੜਾ ਖਤਰਨਾਕ ਅਤਵਾਦੀ ਆ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊ ਜਿਹੜੇ ਅੱਜ ਰੌਲਾ ਪਾ ਰਹੇ ਆ ਢੰਡੋਰਾ ਪਿੱਟ ਰਹੇ ਆ ਕਿ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਇਹ ਕਹਿੰਦੇ ਨੇ ਕਾਤਲ ਐ ਇਹਨਾਂ ਨੇ ਕਾਤਲ ਤਾਂ ਕਿਹਾ ਨਾ ਰੁਕਾਂ ਅਜਨੂ ਬੰਦੀ ਸਿੰਘ ਚੇਤੇ ਆ ਗਏ ਅੱਛਾ ਅੱਗੇ ਆ ਜਾਓ ਜੀ ਆਪਾਂ ਹੁਣ ਹੋਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਦਿਖਾਉਣੀ ਪੈਂਦੇ ਕਿਉਂਕਿ ਭੁੱਲਦੇ ਬਹੁਤ ਛੇਤੀਆਂ ਤੁਸੀਂ ਆਹ ਸੁਣਿਓ ਦੋਸਤਾਂ ਫਸਲ ਵੇਚ ਸਕਣ ਤੇ ਆਪਣੇ ਭਾਅ ਚੰਗੇ ਮਿਲ ਸਕਣ ਤੇ ਆਹ ਜਿਹੜਾ ਐਕਟ ਬਣਾਇਆ ਐ ਆਹ ਐਕਟ ਇਕੱਲਾ ਇਹਦਾ ਨਾਮ ਵੀ ਐਕਟ ਦਾ ਤੁਸੀਂ ਦੇਖੋਗੇ ਐਕਟ ਦਾ ਨਾ ਫਾਰਮਰਸ ਪ੍ਰੋਡਿਊਸ ਟਰੇਡ ਐਂਡ ਕਮਰਸ ਪ੍ਰੋਮੋਸ਼ਨ ਫੈਸਿਲਿਟੇਸ਼ਨ ਐਕਟ ਹੈ ਫਾਰਮਰ ਦੀ ਜਿਹੜੀ ਵਿੰਸ ਹੈ ਉਹਨੂੰ ਜਿਹੜੀ ਵੇਚਣ ਦੀ ਜਿਹੜੀ ਉਹ ਸੌਖਾ ਕਰਨ ਵੇਚਣ ਸੌਖਾ ਕਰਨ ਦਾ ਐਕਟ ਬਣਾਇਆ ਗਿਆ ਤੇ ਮੈਂ ਵੀ ਆਪਣੇ ਤਰਫੋਂ ਪਾਰਟੀ ਦਾ ਸਟੈਂਡ ਨੂੰ ਕਲੀਅਰ ਕੀਤਾ ਕਿ ਆਹ ਜਿਹੜਾ ਐਕਟ ਹੈ ਆ ਕੋਈ ਐਮਐਸਪੀ ਰੋਕਣ ਵਾਸਤੇ ਯਾ ਕੋਈ ਐਮਐਸਪੀ ਦੀ ਗ੍ਰੀਡ ਰੋਕਣ ਵਾਸਤੇ ਯਾ ਆਪਣੇ ਐਮਐਸਪੀ ਦੇ ਭਾਅ ਨੂੰ ਬੰਦ ਕਰਨ ਵਾਸਤੇ ਨਹੀਂ ਇੱਕ ਵਾਰ ਕੁਝ ਵਾਸ਼ਿਕਲ ਕਰਨੀ ਜਰੂਰਾ ਉਹਨਾਂ ਬਿਆਮਲੀ ਦੇਤਾ ਐਗਰੀਕਲਚਰ ਡਾਇਰੈਕਟਰ ਨੇ ਕਿ ਕਦੇ ਹੋ ਹੀ ਨਹੀਂ ਸਕਦਾ ਕਿ ਐਮਐਸਪੀ ਜਿਹੜੀ ਕੋਈ ਖਤਮ ਹੋਵੇ ਜਿਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਇਹਨਾਂ ਦੌਰਾਨ ਉਹਨਾਂ ਨੂੰ ਬੇਚੀ ਕਰਨਾ ਇਹ ਗੋਰਾ ਕੋ ਪ੍ਰਬੇਂਡਾ ਜਿਹੜਾ ਹੈ ਇਹ ਦੂਜੀਆ ਪਾਰਟੀਆਂ ਕਰਤੀਆਂ ਇਹ ਇਹ ਇੱਕ ਪ੍ਰਬੇਂਡਾ ਹੈ ਜਿਸ ਕੋਈ ਸ਼ਰਤ ਨਹੀਂ ਕੇਂਦਰ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਜਾਰੀ ਕੀਤੇ ਹੋਏ ਜਿਹੜੇ ਸਟੈਂਡਰਡ ਚਲੇ ਉਹਦੇ ਬਾਰੇ ਸਾਡੀ ਵਿਰੋਧੀ ਪਾਰਟੀਆਂ ਨੇ ਪੰਜਾਬ ਵਿੱਚ ਤਸੰਨੀ ਛੱਡੀ ਲੋਕਾਂ ਨੂੰ ਭ੍ਰੰਤ ਰਹਿਣ ਤੋਂ ਰੋਕਣ ਵਾਸਤੇ ਤੁਸੀਂ ਦੇਖਿਆ ਕਿ ਸਾਰੇ ਵਿਸ਼ ਵਿੱਚ ਕਿਸਾਨ ਯੂਨੀਅਨ ਨੇ ਪਾਵਰ ਸਾਇਨਾ ਗਵੰਡ ਦਾ ਸੂਬਾ Haryana ਹੀ ਦੇਖ ਲੋ ਜਿਨ੍ਹਾਂ ਦੇ ਖਲਾਸ ਪੰਜਾਬ ਵਰਗੇ ਨੇ ਕਿਤੇ ਵੀ ਕੋਈ ਨਾ ਨਾ ਆਪਣਾ ਪਿਆਰ ਲੇਕਿਨ ਕੱਲੇ ਇਥੇ ਸਾਡੇ ਵਿਰੋਧੀ ਕਾਂਗਰਸੀ ਤੇ ਉਹਨਾਂ ਦੀ 20 ਟੀਮ ਨੇ ਕਿਸਾਨ ਯੂਨੀਅਨ ਦੇ ਨਾਲ ਲੋਕਾਂ ਨੂੰ ਕੁਮਰਾਹ ਕਰਨ ਵਾਸਤੇ ਖੰਜਲ ਬੁਆਰ ਕਰਨ ਵਾਸਤੇ ਬ੍ਰਹਮ ਪੈਦਾ ਕਰਨ ਵਾਸਤੇ ਕੀ ਕੁਝ ਪੰਜਾਬ 'ਚ ਇਹਨਾਂ ਆਰਡੀਨੈਂਸਾਂ ਬਾਰੇ ਕਿਹਾ ਹੈਗਾ ਕੁਝ ਬਹੁਤ ਸਾਰੇ ਦੇ ਸਾਹਮਣੇ ਜੇਕਰ ਬਨਸਰ ਨੇ ਇੱਕ ਕਿਸਾਨ ਪੱਖੀ ਕਾਨੂੰਨ ਬਾਰੇ ਜਦ ਲੋਕਾਂ ਨੂੰ ਕਿਹਾ ਕਿ ਇਹਨਾਂ ਵਿਰੋਧੀਆਂ ਤੇ ਵਿਰੋਧੀਆਂ ਦੇ ਗੱਲਾਂ ਚਾਹ ਕੇ ਤੁਸੀਂ ਦੂਰਾ ਨਾ ਹੋ ਕਿ ਕਿਸਾਨਾਂ ਦੇ ਹੱਕਾਂ ਲਈ ਲੜੀ ਵਾਸਤੇ ਹਮੇਸ਼ਾ ਕਾਇਦਨ ਲੜੀ ਹੋਈ ਆਈਏ ਤੇ ਹਮੇਸ਼ਾ ਅੱਗੇ ਹੋ ਕੇ ਲੜੋਗੇ ਇਸੇ ਬਾਰੇ ਜਿਹੜਾ ਭ੍ਰੰਟੂ ਲੇਖਾ ਫਲਾਇਆ ਜਾ ਰਿਹਾ ਹੈ ਸੁਣ ਲਿਆ ਜੀ ਇਹ ਉਹੀ ਲਾਣਾ ਕਈ ਸੱਜਣ ਇੱਥੇ ਆ ਜਾਂਦੇ ਆ ਵਿਚਾਰੇ ਇਹਨਾਂ ਦੇ ਆਈਟੀਓਟੀ ਸੈੱਲ ਵਾਲੇ ਕੋਈ ਫਰਕ ਨਹੀਂ ਪੈਂਦਾ ਮੈਨੂੰ ਤੁਸੀਂ ਹਜ਼ਾਰਾਂ ਗਾਲਾਂ ਕੱਢ ਲਓ ਕੋਈ ਫਰਕ ਨਹੀਂ ਪੈਂਦਾ ਪਰ ਇਹਨਾਂ ਦੀਆਂ ਗਦਾਰੀਆਂ ਕਿਵੇਂ ਲਕਾਉਂਗੇ ਇੰਨੀਆਂ ਗਦਾਰੀਆਂ ਲਕੋਈਆਂ ਨਹੀਂ ਜਾਣੀਆਂ ਇਹ ਮਾਫੀਯੋਗ ਨਹੀਂ ਇਹ ਸ਼ਾਸ਼ਾਂ ਜੋ ਕੀਤੀਆਂ ਨੇ ਇਹਨਾਂ ਨਾਲ ਆ ਕਹਿੰਦਾ ਸੀ ਨਾ ਕਿ ਬੇਲੜ ਨੇ ਜੀ ਧਰਨਿਆਂ ਤੇ ਬਹਿ ਜਾਂਦੇ ਆ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ ਆਇਸਕੀਬਿਰ ਕਹਿੰਦਾ ਹੁੰਦਾ ਸੀ ਇਹ ਜਿੰਨਾਂ ਨੂੰ ਘਰੇ ਕੰਮ ਨਹੀਂ ਇਹ ਵਹਿਲੜ ਲੋਕ ਨੇ ਇਹ ਧਰਨਿਆਂ ਤੇ ਆ ਜਾਂਦੇ ਆ। ਇਹਹੀ ਉਹ ਜੁੰਡਲੀ ਐ। ਆ ਤਿੰਨੇ ਸਹੁਰਾ ਵੀ, ਘਰ ਵਾਲੀ ਵੀ, ਪੁੱਤ ਵੀ ਸਾਰੇ ਬੋਲੀ ਜਾਂਦੇ ਆ ਨਾ। ਤਿੰਨੇ ਬੈਠੇ ਆ ਪਰਿਵਾਰ ਦੇ ਮੈਂਬਰ ਇਹ ਉਹੀ ਕਾਲੇ ਕਾਨੂੰਨ ਜਿਹੜੇ 7 750 ਬੰਦਾ ਮਰਵਾ ਕੇ ਸਾਲ ਭਰ 12 13 ਮਹੀਨੇ ਬਹਿ ਕੇ ਪੰਜਾਬ ਹਰਿਆਣਾ ਦੇ ਬਾਕੀ ਸੂਬੇ ਰਲ ਕੇ ਨਾਲ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਉਹਨਾਂ ਦੇ ਹੱਕ 'ਚ ਬੋਲੇ ਸੀ ਇਹ। ਯਾਦ ਆਖ ਬੁਲਬੁਲਾ ਕੇ ਇਹ ਕਿੰਨੀਆਂ ਕੁ ਸੋਨ ਗੱਲਾਂ ਯਾਰ ਗਿਣਾ ਦੀ ਇਹਨਾਂ ਦੀਆਂ ਕਿਵੇਂ ਇਹਨਾਂ ਨੇ ਟਾਬਿਆਂ ਤੇ ਕਬਜ਼ੇ ਕੀਤੇ ਕਿਵੇਂ ਹੋਟਲਾਂ ਤੇ ਕਬਜ਼ੇ ਕੀਤੇ ਕਿਵੇਂ ਇਹਨਾਂ ਨੇ ਟਰਾਂਸਪੋਰਟਾਂ ਤੇ ਕਬਜ਼ੇ ਕੀਤੇ ਬੱਸਾਂ ਜਿਹੜੀਆਂ ਇਹਨਾਂ ਨੇ ਪਰਮਿਟ ਖੋਹੇ ਲੋਕਾਂ ਤੋਂ ਗਰੀਬਾਂ ਤੋਂ ਇੱਕ ਬੱਸ ਅੱਗੇ ਪਾਲੀ ਇੱਕ ਮੁਰੇ ਪਾਲੀ ਇੱਕ ਮਗਰ ਪਾਲੀ ਉਹ ਖਾਲੀ ਖੜਕ ਗਈ ਗਿਆ ਕਿ ਇਹਨਾਂ ਨੂੰ ਵੇਚ ਗਿਆ ਐ ਬੱਸਾਂ ਨਾਲ ਬਹੁਤ ਨਾਲ ਹੋਇਆ ਇੱਥੇ ਸਰਮਖਵਾ ਚੱਲਦੀ ਹੁੰਦੀ ਸਾਡੇ ਇੱਥੇ ਬਹਿੰਡੋਂ ਲੁਧਿਆਣਾ ਇਕੱਲੀ ਬੱਸ ਵਾਲਾ ਬੰਦਾ ਹੜ ਗਿਆ ਸੀ ਇਹਨਾਂ ਦੇ ਅੱਗੇ ਇਹਨਾਂ ਨੇ ਐ ਖੋਹੀ ਬੱਸ ਉਹ ਇੱਕ ਉਹਦੇ ਮੁਰੇ ਪਾਤਾ ਟਾਈਮ ਇੱਕ ਉਹਦੇ ਮਗਰ ਪਾਤਾ 5 ਮਿੰਟ ਮੋੜੇ ਤੇ 5 ਮਿੰਟ ਮਗਰ ਉਹਨੂੰ ਸਵਾਰੀ ਨਾ ਮਿਲੀ ਉਹ ਵਿਚਾਰੇ ਕੋਲ ਤੇਰੇ ਵੀ ਨਾ ਪੂਰਾ ਹੋਇਆ ਆ ਕੇ ਬੱਸ ਵੇਚ ਗਿਆ ਐ ਖੋងਿਆ ਇਹਨਾਂ ਨੇ ਲੋਕਾਂ ਨੂੰ ਕਿਵੇਂ ਜਲੀਲ ਕੀਤਾ ਕਿਵੇਂ ਝੂਠੇ ਮੁਕੱਦਮੇ ਲੋਕਾਂ ਦੇ ਦਰਜ ਕਰਾਏ ਇਹਨੇ ਕਈ ਧਾਰਨਾ ਨੇ ਹਲ ਹਲਕੇ ਦੀਆਂ ਇਹਨਾਂ ਲੀਡਰਾਂ ਦੁਆਰਾ ਕਿਵੇਂ ਕਿਸੇ ਨੂੰ ਸਰੂਪਾ ਦੇ ਵੀ ਆ ਜਾ ਜਾਂ ਸਰੂਪਾ ਲੈ ਲਾ ਤੇ ਨਹੀਂ ਪਰਚਾ ਤਿਆਰ ਪਿਆ ਕਿਵੇਂ ਲੋਕਾਂ ਦਾ ਰਾਤਾਂ ਹਵਾ ਲਾਤਾਂ 'ਚ ਕਟਾਈਆਂ ਕਹਿ ਕੇ ਥਾਣੇਦਾਰਾਂ ਨੂੰ ਕਿਵੇਂ ਉਹਨਾਂ ਜਲੀਲ ਕਰਾਇਆ ਤੁਹਾਡੇ ਯਾਦ ਹੋਣਾ ਇੱਥੇ ਇੱਕ ਆਕ ਮਲੂਕੇ ਦਾ ਬਰਮਾਸ਼ ਹੁੰਦਾ ਸੀਗਾ ਇੱਥੇ ਛੱਡਿਆ ਹੋਇਆ ਮਹਾਰਾਜ ਦਾ ਇੱਕ ਧਰਮ ਸਿੰਘ ਖਾਲਸਾ ਸਾਡੇ ਇੱਥੇ ਮਹਾਰਾਜ ਭਾਈ ਰੁਪੇ ਦਾ ਕਾਂਗਰਸੀ ਬੰਦਾ ਸੀ ਉਹ ਉਹਨੂੰ ਫੂਲ ਠਾਣੇ ਦੇ ਵਿੱਚ ਅਲਫ ਨੰਗਾ ਕਰਕੇ ਸਿਰਫ ਇਸ ਕਰਕੇ ਕਿ ਉਹ ਵਿਰੋਧੀ ਧਰਦਾ ਬੰਦਾ ਸੀ ਅਲਫ ਨੰਗਾ ਕਰਕੇ ਉਹਦੀ ਵੀਡੀਓ ਬਣਾਈ ਸੀ ਤੇ ਉਹ ਤੋਂ ਉਹ ਸ਼ਬਦ ਕਹਾਏ ਸੀ ਜਿਹੜੇ ਮੈਂ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦਾ ਕੋਡਾ ਹੋਇਆ ਐ ਹੋਇਆ ਉਹ ਪਤਾ ਨਹੀਂ ਕੀ ਕੁਝ ਬਲਾਇਆ ਉਹ ਵੀਡੀਓ ਹਲੇ ਵੀ ਪਈ ਹੋਣੀ ਐ ਇਹ ਕੁਛ ਕਰਦੇ ਰਹੇ ਨੇ ਠਾਣਿਆਂ ਦੇ ਅੰਦਰ ਇਹ ਸੀਆਈ ਸਟਾਫਾਂ ਦੇ ਵਿੱਚ ਹਵਾਲਾਤਾਂ ਦੇ ਵਿੱਚ ਕਿੰਨੇ ਗੁਨਾਹ ਨੇ ਇਹਨਾਂ ਦੇ ਕਿੰਨੇ ਕਿੰਨਾਂ ਦੇ ਦੋਸ਼ ਨੇ ਜਿਹੜੇ ਮੈਨੂੰ ਲੱਗਦਾ ਕਿ ਜੇ ਮੈਂ ਗਿਣਾਉਣ ਬੈਠਾ ਨਾ ਤਾਂ ਆਪਾਂ ਨੂੰ ਸਾਰੀ ਰਾਤ ਲੰਘ ਜਾਣੀ ਆ ਸਿੱਕ ਗਨਾ ਨਹੀਂ ਜਿਹੜਾ ਇਹ ਮਾਫੀ ਜਿਹੜੀਆਂ ਮਾਫੀਆਂ ਮੰਗਦੇ ਫਿਰਦੇ ਆ ਇਹਦਾ ਕਹਿੰਦਾ ਦੁਬਾਰੇ ਸਮਾਂ ਦਿਓ ਆਉਂਦੇ ਸਾਨੂੰ ਅਸੀਂ ਦੁਬਾਰਾ ਫੇਰ ਰੰਗ ਦਿਖਾਵਾਂਗੇ ਤੁਹਾਨੂੰ ਹੱਥ ਖਾਵਾਂਗੇ ਇਹ ਖੂਨ ਚ ਹੁੰਦੀਆਂ ਨੇ ਜੋ ਬਾਦਲ ਨੇ ਕੀਤਾ ਉਹ ਇਹਨਾਂ ਦਾ ਲਾਣਾ ਕਰੂਗਾ ਹੀ ਕਰੂਗਾ ਭੁੱਲ ਜਾ ਹਾਂ ਮੈਨੂੰ ਗੱਲਾਂ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ ਜਾਂ ਮੇਰੇ ਗੱਲਾਂ ਦਾ ਜਵਾਬ ਦੇ ਦਿਓ ਗਲਤ ਕਿੱਥੇ ਤਰਕ ਨਾਲ ਦਲੀਲ ਨਾਲ ਦੱਸਿਓ ਵੀ ਕਿੱਥੇ ਕਿੱਥੇ 70 ਤੋਂ ਲੈ ਕੇ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਦਾ ਬਾਦਲ ਉਸ ਤੋਂ ਬਾਅਦ ਉਸ ਦਿਨ ਤੋਂ ਲੈ ਕੇ ਤੇ 2017 ਤੱਕ ਕੀ ਕੀ ਕੀਤਾ ਬਾਦਲਾ ਨੇ ਕੱਲਾ ਕੱਲਾ ਨੰਗਾ ਕਰਾਂਗੇ ਦੱਸੋ ਕਿੱਥੇ ਕਿੱਥੇ ਪੜਦਾ ਪਾਉਂਗੇ ਸੋ ਪੰਜਾਬੀਓ ਬਹੁਤ ਕੁਛ ਮੈਂ ਅੱਜ ਲਿਖਿਆ ਸੀ ਫਿਲਹਾਲ ਇੰਨੇ ਹੀ ਕੋਈ ਗੱਲ ਨਹੀਂ ਆਉਣ ਦੇ ਦੁਆਰੇ ਇਹਨਾਂ ਨੇ ਡਰਾਮੇ ਹਲੇ ਕਰਨੇ ਆ ਸ਼ੁਰੂ ਇਹ ਹੋਣਗੇ ਹੁਣ ਰੋਣਗੇ ਬਖੇਰੇ ਫਫੇ ਕੁੱਟਣਗੇ ਬਖਰੇ ਲੋਕਾਂ ਜਾ ਕੇ ਚੀਕਾਂ ਮਾਰਨਗੇ ਪਰਾਂ ਚੁੰਨੀ ਵੀ ਸਿੱਟੂਗੀ ਵੀ ਬਾਹਰ ਸ ਮਰਤਾ ਕੇ ਤੁਹਾਡੇ ਅਭਰੰਡਾਲ ਖੇ ਸ਼ੁਰੂ ਹੋਈ ਵੀ ਆ ਹੁਣ ਬਖੇਰਾਂ ਚੁੰਨੀਆਂ ਵਟਾਈਆਂ ਸੀ ਬੀਬੀਆਂ ਦੇ ਨਾਲ ਤੋਂ ਬੜੇ ਡਰਾਮੇ ਰਚੇ ਸੀ ਨੰਨੀ ਸ਼ਾਮ ਵੀ ਚਲਾਇਆ ਸੀ ਕਿ ਮਹਿਮ ਜੀ ਇਹਨਾਂ ਨੇ ਬਹੁਤ ਕੁਛ ਕਰਨਗੇ ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿ ਦਿੰਨਾ ਜੇ ਦਾਮਾ ਨਾ ਤਾਂ ਇਹ ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਡਿਬੇਟ ਆ ਤੁਸੀਂ ਉੱਥੇ ਤਾਂ ਗਏ ਨਹੀਂ ਭਵੰਤ ਕੋਲੇ ਤਾਂ ਲੋਕਾਂ ਜੀ ਆ ਜਿਓ ਕਦੇ ਆਪਾਂ ਇਕੱਠ ਰੱਖ ਲਾਂਗੇ ਲੋਕਾਂ ਦਾ ਉੱਥੇ ਆ ਕੇ ਜਵਾਬ ਦੇ ਦਿਓ ਲੋਕ ਸਵਾਲ ਪੁੱਰ ਲੈਣਗੇ ਲੋਕ ਸਵਾਲ ਪੁੱਛ ਲੈਣਗੇ ਜੇ ਹੈ ਹਿੰਮਤ ਤਾਂ ਸੋ ਇੱਕ ਨਹੀਂ ਹਜ਼ਾਰਾਂ ਹਜ਼ਾਰਾਂ ਤੁਹਾਡੇ ਗਨਾਹ ਨੇ ਹਜ਼ਾਰਾਂ ਪਾਪ ਕੀਤੇ ਤੁਸੀਂ ਪੰਜਾਬ ਦੇ ਨਾਲ ਯਾਰ ਐਡੇ ਵੱਡੇ ਪਾਪ ਐਡਾ ਵੱਡਾ ਜ਼ੁਲਮ ਜਿਹੜਾ ਤੁਸੀਂ ਪੰਜਾਬ ਦੇ ਉੱਤੇ ਕੀਤਾ ਤੁਸੀਂ ਉਹਨਾਂ ਦੀਆਂ ਮਾਫੀਆਂ ਮੰਗਦੇ ਦੱਸੋ ਕਿਹੜੇ ਕਿਹੜੇ ਗੁਨਾਹ ਦੀ ਕਿਹੜੀ ਕਿਹੜੀ ਗਦਾਰੀ ਦੀ ਮਾਫੀ ਮੰਗੋਗੇ। ਤਾਂ ਪੰਜਾਬ ਦੇ ਲੋਕੋ ਤੁਹਾਨੂੰ ਪੀਲਾ ਸਮਝੋ ਇਹਨਾਂ ਦੀ ਕਹਾਣੀ ਨੂੰ। ਇਹ ਸਿਰਫ ਤੇ ਸਿਰ ਪਾਇਆ ਡਰਾਮਾ ਹੋ ਰਿਹਾ ਹੈ। ਇਹ ਸਤਾ ਦੇ ਕਾਬਜ ਹੋਣ ਲਈ ਹੋ ਰਿਹਾ ਹੈ। ਨਾ ਕਿ ਕੋਈ ਪੰਜਾਬ ਦਾ ਦਰਦ ਹੈ ਉਹਨਾਂ ਨੂੰ ਦੁਬਾਰੇ ਉੱਠ ਖੜਿਆ ਵੀ ਪਤਾ ਨਹੀਂ ਦੁਬਾਰੇ ਕਿਵੇਂ ਪੰਜਾਬ ਦਾ ਦਰਦ ਉੱਠ ਖੜਿਆ। ਗਲਤੀ ਕੋਈ ਹੁੰਦੀ ਹੈ। ਗਲਤੀ ਇਹ ਹੁੰਦੀ ਹੈ ਵੀ ਮੰਨ ਲਓ ਕਿ ਮੈਂ ਮੋਟਰਸਾਈਕਲ ਤੇ ਜਾ ਰਿਹਾ ਮੈਂ ਗੱਡੀ ਤੇ ਜਾ ਰਿਹਾ ਮੈਂ ਕਦੇ ਹੋਰ ਸਾਧਨ ਤੇ ਜਾ ਰਿਹਾ ਜਾਂ ਅਣਜਾਣੇ ਦੇ ਵਿੱਚ ਮੈਥੋਂ ਦੇ ਕੋਈ ਬੰਦੇ ਤੇ ਚੜ ਗਿਆ ਤੇ ਮੈਥੋਂ ਬੰਦਾ ਮਰ ਗਿਆ। ਇਹ ਗਲਤੀ ਹੈ। ਜੇ ਮੈਂ ਜਾਣ ਬੁੱਝ ਕੇ ਸੋਚੂਗਾ ਵੀ ਉਹ ਬੰਦਾ ਜਾਣਦਾ ਤੇ ਮੈਂ ਇਹਦੇ ਉੱਤੇ ਗੱਡੀ ਚੜਾ ਕੇ ਨੂੰ ਮਾਰਨਾ ਹੈ ਉਹ ਗਲਤੀ ਨਹੀਂ ਨਾ ਉਹ ਗੁਨਾਹ ਹੈ ਉਹ ਤੋਖਾ ਹੈ ਇਹ ਹੋਇਆ ਪੰਜਾਬ ਦੇ ਨਾਲ ਕੌਮ ਦੇ ਨਾਲ ਲੋਕਾਂ ਦੇ ਨਾਲ ਬਹੁਤ ਲੰਮੀ ਲਿਸਟ ਹੈ ਲੰਮੀ ਸੂਚੀ ਹੈ ਯਾਰੀ ਕਰਾਂਗੇ ਤਾਂ ਸਾਰੀ ਕਲੀ ਕਲੀ ਕਰਕੇ ਬੈਥੂ ਜਬ ਉਹਦੇ ਜਾਣਦੇ ਵੀ ਆ ਪਰ ਸਮੇਂ-ਸਮੇਂ ਤੇ ਮੈਂ ਕਹਿੰਦਾ ਲੋਕਾਂ ਨੂੰ ਮਾੜਾ ਹਟਣਕਾਉਂਦੇ ਰਹਿਣਾ ਚਾਹੀਦਾ ਤਾਂ ਕਿ ਲੋਕਾਂ ਦੇ ਚੇਤਿਆਂ 'ਚ ਬਸਿਆ ਰਹਿੰਦਾ ਨੀਆਂ ਗੱਲਾਂ ਬਾਤਾਂ ਪੁੱਲ ਪੁੱਲ ਬਹੁਤ ਸ਼ਰੀਆ ਮੈਂਸਤ ਅਈਦਾ ਇਹ ਨਾ ਕੋ ਜੇ ਇੱਕ ਤੋਂ ਦੁਖੀ ਹੋਏ ਦੂਜੇ ਨਾਲ ਦੂਜੇ ਦੁਖੀ ਹੋਏ ਤੀਜੇ ਨਾਲ ਤੀਜੇ ਦੁਖੀ ਹੋਏ ਫਿਰ ਪਹਿਲੇ ਨਾਲ ਫਿਰ ਦੂਜੇ ਨਾਲ ਫਿਰ ਤੀਜੇ ਨਾਲ ਅਸੀਂ ਐਂ ਗੀੜਾ ਜਾਂ ਖਾਂਦੇ ਆ। ਸੋ ਸਜਣੋ ਇਹਨਾਂ ਦੇ ਜਿੰਨੇ ਵੀ ਚਿੱਲੇ ਚਪਾਟੇ ਆ ਉਹਨਾਂ ਨੂੰ ਵੀ ਕਹਿਣਾ ਚਾਹਨਾ ਹਿੰਮਤ ਆ ਤਾਂ ਸਾਰੀਆਂ ਗੱਲਾਂ ਦਾ ਜਵਾਬ ਦੇ ਦਿਓ ਜੋ ਮੈਂ ਦੱਸ ਰਿਹਾ ਜੋ ਰਿਕਾਰਡ ਚ ਪਈਆਂ ਨੇ। ਦੱਸ ਦਿਓ ਸਾਰਾ ਖਤੇ ਆ ਕੇ ਇਹਾਂ ਆਹਾਹਾ ਬਾਦਲਾਂ ਨੇ ਕੀਤੀਆਂ ਜਾਂ ਸਖਵੀਰ ਸਿੰਘ ਕਦੇ ਆ ਕੇ ਕਲਤਾ ਸਾਹਿਬ ਦੇ ਪੇਸ਼ ਹੋ ਕੇ ਦੱਸ ਦੇ ਕਿ ਆਹ ਮੇਰੇ ਪਿਓ ਨੇ ਕੀਤੀਆਂ ਤੇ ਆਹ ਮੈਂ ਕੀਤੀਆਂ ਉਦੋਂ ਬਾਅਦ ਲੋਕ ਫੈਸਲਾ ਕਰ ਲੈਣਗੇ ਕਿ ਮਾਫੀ ਦੇਣੀ ਹੈ ਕਿ ਨਹੀਂ ਦੇਣੀ ਇੱਕ ਵਾਰੀ ਸਪਸ਼ਟਤਾ ਕਰੋ ਨਾ ਕਿ 70 ਤੋਂ ਲੈ ਕੇ ਮੇਰੇ ਪਿਓ ਨੇ ਆਹ ਗਲਤੀਆਂ ਕੀਤੀਆਂ ਦੂਬਾਰ ਫਿਰ ਮੈਂ ਆਹ ਕੀਤੀਆਂ ਮੇਰੇ ਦੂਜੇ ਪਰਿਵਾਰ ਦੇ ਲਾਣੇ ਨੇ ਆ ਕੀਤੀਆਂ